ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਹੀ ਸਾਰੇ ਵਧੀਆ ਹੋਵੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਸਿਮ ਮਸਕੀਨ ਹਣੀ ਦੱਸਦੇ ਪਿਆ ਹੈ ਕਿ ਇਨਸਾਨ ਦੀ ਜ਼ਿੰਦਗੀ ਚ ਦੁੱਖ ਤਕਲੀਫਾਂ ਪਰੇਸ਼ਾਨੀਆਂ ਕਿਉਂ ਆਉਂਦੀਆਂ ਖੁਸ਼ੀਆਂ ਕਿਉਂ ਜਾਂਦੀਆਂ ਜਾਂਦੀਆਂ ਆ ਮੈਂ ਆਖਰ ਕਿਹੜੇ ਕਰਮ ਜਾਂ ਦੇ ਕਰਨ ਦੇ ਨਾਲ ਦੁੱਖ ਤਕਲੀਫਾਂ ਪਰੇਸ਼ਾਨੀਆਂ ਖਤਮ ਹੋ ਸਕਦੀਆਂ ਜਾਂ ਕਿਹੜੇ ਕਰਮ ਹੈ ਜਿੰਦੇ ਕਰਨ ਦੇ ਨਾਲ ਉਹ ਦੇਵੀ ਦੇਵਤਿਆਂ ਵਾਲੀ ਫਰਿਸ਼ਤਿਆਂ ਵਾਲੀ ਜ਼ਿੰਦਗੀ ਜੀ ਸਕਦਾ ਇਹ ਕਿਹੜੇ ਕਰਮ ਹੈ ਜਿਹੜੇ ਕਰਨ ਦੇ ਨਾਲ ਉਹ ਬੂਤ ਪ੍ਰੇਤ ਜਿੰਨਾ ਵਰਗੀ ਜ਼ਿੰਦਗੀ گزارਣਾ ਸ਼ੁਰੂ ਕਰ ਦਿੰਦਾ ਉਹਦੀ ਜ਼ਿੰਦਗੀ ਉਸ ਤਰ੍ਹਾਂ ਦੀ ਬਣ ਜਾਂਦੀ ਹੈ ਬਹੁਤ ਵਧੀਆ ਬਹੁਤ ਸ਼ਾਨਦਾਰ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਫਿਰ ਕਰਨੇ ਇਸ ਤੇ ਵਿਚਾਰ ਕਾਰ ਬੱਸ ਦੇ ਇੰਜਨ ਦੇ ਚ ਪੈਟਰੋਲ ਵੀ ਪਾਣਾ ਪੈਂਦਾ ਤੂੰ ਪੈਟਰੋਲ ਕੀ ਹੈ ਅੱਗ ਰੇਡੀਟਰ ਵਿੱਚ ਪਾਣੀ ਵੀ ਪਾਣਾ ਪੈਂਦਾ ਤਾਂ ਚੱਲਦੀ ਹੈ ਸਰੀਰ ਦੀ ਮਸ਼ੀਨਰੀ ਦੇਖ ਕੇ ਹੀ ਬਾਹਰ ਮਸ਼ੀਨਰੀ ਬਣਾਈ ਗਈ ਹੈ ਚਲੇਗੀ ਤੇ ਅਗ ਨਾਲ ਅਗ ਨਾਲ ਪੈਟਰੋਲ ਨਾਲ ਹੀ ਗੱਡੀ ਚਲੇਗੀ ਪਰ ਇਹ ਅਗਨ ਵਦ ਨਾ ਜਾਏ ਇਹ ਤਪਸ਼ ਵਦ ਨਾ ਜਾਏ ਓਵਰ ਹੀਟ ਨਾ ਹੋ ਜਾਏ ਤੋਂ ਫਿਰ ਰੈਡੀਟਰ ਵਿੱਚ ਪਾਣੀ ਪਾਣਾ ਪੈਂਦਾ ਹੈ ਕੀ ਫਿਰ ਇੱਕ ਦਿਨ ਦੇ ਵਿੱਚ ਵੀ ਵੱਤ ਸਕਦੀ ਹੈ ਸਰੀਰ ਦੇ ਜੇ ਦਿਨ ਪਰ ਪਾਣੀ ਨਾ ਪੀਤਾ ਜਾਏ दो दिन नहीं पीता बढ़ गई है तीन दिन नहीं पीता आयुर्वेद आचार्य कहंदे मौत हो जाएगी पानी का त्याग लंबे समय तक नहीं होवेगा अग्नि शरीर में वृद्धि जाएगी उस अग्नि जो अंदर भोजन होना है उसे उस नु जला देना है खत्म कर देना है और चूंकि उस अग्नि को कम करने वास्ते अंदर कुछ नहीं होवेगा ਤੋ ਵੱਧ ਹੀ ਜਾਏਗੇ ਵੱਧੇ ਵੱਧੇ ਜਾਏ। ਇਹ ਸਰੀਰ ਦੇ ਰੋਗ ਦੇ ਇਹ ਤਿੰਨ ਕਾਰਨ ਮੰਨੇ ਗਏ ਨੇ। ਵਾਤ ਪਿਤ ਕਫ ਵਧ ਗਿਆ ਪਾਣੀ ਠੰਡਕ ਵੱਧ ਗਈ ਹੈ। ਜਿੱਥੇ ਜਿੱਥੇ ਬਰਫ਼ ਪੈਂਦੀ ਹੈ ਗੱਡੀਆਂ ਸਟਾਰਟ ਨਹੀਂ ਹੁੰਦੀਆਂ ਹੀਟਰ ਦੇ ਨਾਲ ਇੰਜਨ ਨੂੰ ਗਰਮ ਕਰਨਾ ਪੈਂਦਾ ਕਿਉਂਕਿ ਠੰਡ ਬਹੁਤ ਜ਼ਿਆਦਾ ਠੰਡ ਬਹੁਤ ਜ਼ਿਆਦਾ ਠੰਡਕ ਵਧ ਗਈਏ ਇਹਨੇ ਸਰੀਰ ਦੇ ਚ ਕੱਪ ਨੂੰ ਵਧਾ ਦੇਣਾ ਹੈ ਵਾਯੂ ਵਧ ਗਈ ਹੈ ਉਸ ਸਰੀਰ ਨੂੰ ਕਹਿੰਦੇ ਨੇ ਇਹ ਬਾਦੀ ਸਰੀਰ ਹੈ ਪਿਤ ਵਧ ਗਈ ਹੈ ਗਰਮੀ ਵੱਧ ਗਈ ਹੈ ਇਹਨਾਂ ਦਿਨਾਂ ਨੂੰ ਬੈਲੈਂਸ ਦੇ ਵਿੱਚ ਕਰਨ ਵਾਸਤੇ ਕੁਝ ਖੁਰਾਕ ਹੈ ਇਸ ਵਾਸਤੇ ਬੈਲੈਂਸ بگੜਦਾ ਹੈ ਆਹਾਰ ਨਾਲ ਬੈਲੈਂਸ ਸੁਧਰਦਾ ਹੈ ਆਹਾਰ ਨਾਲ ਇਹੀ ਕਾਰਨ ਹੈ ਕਿ ਵੈਦ ਧਨੰਤਰ ਐਸਾ ਕਹਿੰਦੇ ਨੇ ਆਹਾਰ ਚਿਕਿਤਸਾ ਆਹਾਰ ਹੀ ਔਸ਼ਧੀ ਹੈ ਆਹਾਰ ਹੀ ਦਵਾਈ ਹੈ ਆਹਾਰ ਰੋਗ ਆਹਾਰ ਹੀ ਰੋਗ ਹੈ ਆਹਾਰ ਹੀ ਰੋਗ ਆਹਾਰ ਰੋਗ ਖਾਣਾ ਪੀਣਾ ਰੋਗ ਹੈ ਆਹਾਰ ਚਿਕਿਤਸਾ ਖਾਣਾ ਪੀਣਾ ਹੀ ਇਲਾਜ ਹੈ ਖਾਣਾ ਪੀਣਾ ਹੀ ਰੋਗ ਹੈ ਇਹਨੂੰ ਫਿਰ ਇੰਜ ਕਹਿੰਦੇ ਨੇ ਖਾਣਾ ਪੀਣਾ ਅੰਮ੍ਰਿਤ ਹੈ ਖਾਣਾ ਪੀਣਾ ਜ਼ਹਿਰ ਹੈ ਕਿਦਰੇ ਹੋਰ ਵੈਮ ਤੋਂ ਬਾਤ ਦੇਚ ਨਾ ਪੈਣਾ ਅਰਖਾਂ ਦਾ ਨੜਕ ਨਾ ਕਰਨਾ ਬਾਬਾ ਹੋਰ ਖਾਣਾ ਖੁਸ਼ੀ ਖੁਆਰ ਉਹ ਖਾਣਾ ਜਿਹਦੇ ਨਾਲ ਵਾਯੂ ਹੋਰ ਵਧ ਜਾਏ ਗਰਮੀ ਵਧ ਜਾਏ ਜਾਂ ਕਫ ਵਧ ਜਾਏ ਇਹ ਖਾਣਾ ਤੇ ਖੁਆਰੀ ਪੈਦਾ ਕਰੇਗਾ ਸਰੀਰ ਦੇ ਚ ਰੋਗ ਪੈਦਾ ਕਰੇਗਾ ਇਹ ਦਾਇਤ ਨਹੀਂ ਮਤਲਬ ਹੈ ਬਾਬਾ ਹੋਰ ਖਾਣਾ ਖੁਸ਼ੀ ਖੁਆਰ ਜਿਤ ਖਾ ਦੇ ਤਨ ਭੀੜੀਏ ਮਨ ਮੇ ਚਲੇ ਵਿਕਾਰ ਇਕਦਮ ਸਰੀਰ ਦੱਸ ਦਿੰਦਾ ਜੋ ਕੋਈ ਸਰੀਰ ਦੇ ਚ ਪਾਇਆ ਗਿਆ ਉਹਦੇ ਨਾਲ ਵਾਈਓ ਕਫ ਜਾਂ ਪਿਤ ਵਧ ਗਈ ਹੈ ਵੱਧ ਗਈ ਇਕਦਮ ਸਰੀਰ ਦੱਸ ਦਿੰਦਾ ਫਿਰ ਸਹਜੇ ਸਹਜੇ ਸੰਜਮ ਨਾ ਰੱਖਿਆ ਜਾਏ ਵਾਈਓ ਵਧ ਕੇ ਤਰ੍ਹਾਂ ਤਰ੍ਹਾਂ ਦੇ ਰੋਗਾਂ ਨੂੰ ਜਨਮ ਦਿੰਦੇ ਹੈ ਉਨਾ ਰੋਗਾਂ ਦਾ ਕਾਰਨ ਵਾਇਓ ਹੋਵੇਗਾ ਬਾਦ ਹੋਵੇਗੀ ਸੰਜਮ ਨਹੀਂ ਰੱਖਿਆ ਗਿਆ ਕਿ ਗਰਮ ਚੀਜ਼ਾਂ ਖਾਈ ਗਿਆ ਖਾਈ ਗਿਆ ਖਾਈ ਗਿਆ ਜਿਨ੍ਹਾਂ ਦੀ ਤਾਸੀਰ ਹੀ ਗਰਮ ਹੈ ਬਹੁਤ ਗਰਮ ਹੈ ਤੇ ਪਿਤ ਵੱਧਦੀ ਗਈ ਵੱਧ ਗਈ ਤੇ अनेका ਰੋਗਾਂ ਨੂੰ ਜਨਮ ਦੇਵੇਗੀ ਠੰਡੀਆਂ ਚੀਜ਼ਾਂ ਪੀਤੀ ਜਾ ਰਹੀਆਂ ਮੈਂ ਯੂਰਪ ਦੇ ਦੇਸ਼ਾਂ ਦੇਖ ਕੇ ਹੈਰਾਨ ਹੋ ਗਿਆ ਉਹ ਸਰਦੀ ਦੀ ਰੁੱਤ ਦੇ ਚ ਵੀ ਕੋਕ ਪੀਤੀ ਜਾਂਦੇ ਨੇ ਪੈਪਸੀ ਪੀਤੀ ਜਾਂਦੇ ਨੇ ਇੱਥੇ ਤੇ ਮੈਂ ਹਿੰਮਤ ਨਾਲ ਕਹਿ ਰਿਹਾ ਕਿਦਰੀ ਮੈਂ ਉੱਥੇ ਸਟੇਜ ਤੇ ਕਹਿ ਬੈਠਾ ਮੈਂ ਕਿ ਨਹੀਂ ਠੰਡ ਬਰਫ਼ਾਂ ਪਈਆਂ ਪੈਂਦੀਆਂ ਨੇ ਫਿਰ ਤੁਸੀਂ ਇਹ ਪੀ ਰਹੇ ਫਿਰ ਸਾਰੇ ਯੂਰਪ ਦੇ ਲੋਕਾਂ ਦੀ ਕਮਰ ਦੁਖਦੀ ਹੈ ਗਰਦਨ ਦੁਖਦੀ ਹੈ ਬੁਰਾ ਤੇ ਮੈਂ ਕਿ ਦੁੱਖ ਹੀ ਗਏ ਨਹੀਂ ਤੇ ਹੋਰ ਕੀ ਹੋਵੇਗਾ ਮੈਨੂੰ ਇਹ ਜੋ ਕੋਲਡ ਡਰਿੰਕ ਬਣਾਉਂਦੀਆਂ ਨੇ ਇੱਕ ਕੰਪਨੀ ਤੋਂ ਫੋਨ ਆਈ ਵੀ ਅਸੀਂ ਫੜਦੇ ਤੇ ਮੁਕੱਦਮਾ ਕਰ ਸਕਦੇ ਹਾਂ ਜੇ ਤੁਸੀਂ ਫਿਰ ਸਟੇਜ ਤੇ ਬੋਲੇ ਹ ਉਹ ਵੀ ਪ੍ਰਚਾਰ ਕਰਦੇ ਤੁਸੀਂ ਸਰਦੀਆਂ ਚ ਵੀ ਪੀਓ ਤੇ ਠੀਕ ਹੈ ਉਦੋਂ ਮੈਨੂੰ ਖਿਆਲ ਆਇਆ ਇਹਨਾਂ ਦੀ ਵਿਕਰੀ ਦੇ ਵਿੱਚ ਫਰਕ ਪੈਗਾ ਤਾਂ ਮੈਨੂੰ ਧਮਕੀ ਦਿੱਂਦੇ ਪੈਣ। ਵੀ ਤੁਸੀਂ ਬੋਲੋਗੇ। ਇਹਦੇ ਤੇ ਤੁਹਾਨੂੰ ਚਾਰਜ ਕੀਤਾ ਜਾ ਸਕਦਾ ਹੈ। ਸੋ ਹੁਣ ਮੈਂ ਇਤਨੀ ਅਰਜ਼ ਕਰਾਂ ਰਹੀ। ਸ਼ਰਬਤ ਇੰਜ ਕਹਦੇ ਆ ਸ਼ਰਬਤ। ਬਰਫ਼ ਪੈ ਰਹੀ ਹੈ। ਬੜੀ ਭयंकर ਠੰਡ ਹੈ। ਕਿ ਉਹ ਨਹੀਂ ਸ਼ਰਬਤ ਪੀ ਰੇ ਜਿਹਦੀ ਤਾਸੀਰ ਠੰਡੀ ਹੈ ਤੇ ਠੰਡ ਵੱਧਦੀ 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 ਪਤਾ ਨਹੀਂ ਕਿਤਨੇ ਭਿਆਨਕ ਰੋਗਾਂ ਨੂੰ ਜਨਮ ਦੇਵੇਗੇ ਜਨਮ ਦੇਵੇ ਹਰ ਤਰ੍ਹਾਂ ਦਾ ਖਾਣਾ ਹਰ ਰੁੱਤ ਦੇ ਵਿੱਚ ਨਹੀਂ ਹੈ ਜੈਸੇ ਮੈਂ ਉਦਾਹਰਣ ਦੇਆ ਕੁਦਰਤ ਕੁਝ ਫਲ ਮੌਸਮ ਦੇ ਮੁਤਾਬਕ ਪੈਦਾ ਕਰਦੀ ਹੈ ਅੱਗੇ ਪਿੱਛੇ ਨਹੀਂ ਕਰਦੀ ਜਿਸ ਮੌਸਮ ਦੇ ਜਿਹੜੀ ਸਾਧ ਸਬਜ਼ੀ ਤੇ ਫਲ ਕੁਦਰਤ ਪੈਦਾ ਕਰ ਰਹੀ ਹੈ ਤਾਂ ਕੁਦਰਤ ਇਹ ਕਹਿ ਰਹੀ ਹੈ ਇਸ ਰੁੱਤ ਦੇ ਚ ਇਹ ਖਾਓ ਐਨੇ ਗੱਲ ਐਨੇ ਕੁਦਰਤ ਇਹ ਕਹਿ ਰਹੀ ਹੈ ਪ੍ਰਮਾਤਮਾ ਸਾਨੂੰ ਇਹ ਕਹਿ ਰਿਹਾ ਜਿਸ ਰੁੱਤ ਦੇ ਜਿਹੜੀ ਚੀਜ਼ ਮੈਂ ਪੈਦਾ ਹੀ ਨਹੀਂ ਕਰਦਾ ਨਾ ਖਾਓ ਲੇਕਿਨ ਅੱਜ ਸਾਧਨ ਨੇ ਜਿਸ ਰੁੱਤ ਦੇ ਚ ਜਿਹੜੀ ਚੀਜ਼ ਪੈਦਾ ਨਹੀਂ ਆਉਂਦੀ ਉਨੂੰ ਕੋਲ ਸਟੋਰੇਜ ਦੇ ਚ ਰੱਖ ਕੇ ਬੇਰੁਤਾ ਵੀ ਖਿਲਾਇਆ ਜਾ ਸਕਦਾ ਹੈ ਹੁਣ ਮੈਂ ਫਿਰ ਤੋੜਾ ਜਾਂ ਸਹਿਮਾ ਕਿਦਰੇ ਕੋਲਡ ਸਟੋਰੇਜ ਵਾਲੇ ਵੀ ਮੈਨੂੰ ਤਮਕੀਨ ਆ ਦੇਣ ਬੇਰੁਤਾ ਵੀ ਖਿਲਾਇਆ ਜਾ ਸਕਦਾ ਹੈ ਕੀ ਰੋਗ ਪੈਦਾ ਕਰੇਗਾ ਜਿਸ ਚੀਜ਼ ਨੂੰ ਜਿਸ ਸਾਗ ਸਬਜ਼ੀ ਨੂੰ ਜਿਸ ਫਲ ਨੂੰ ਕੁਦਰਤ ਮੌਸਮ ਦੇ ਮੁਤਾਬਕ ਪੈਦਾ ਨਹੀਂ ਕਰਦੇ ਉਹ ਚੀਜ਼ ਕੁਦਰਤ ਕਹਿ ਰਹੀ ਹੈ ਨਾ ਖਾ ਨਾ ਜਿਸ ਚੀਜ਼ ਨੂੰ ਪ੍ਰਕਿਰਤੀ ਪਰਮਾਤਮਾ ਦਾ ਨਿਯਮ ਰੁੱਤ ਦੇ ਮੁਤਾਬਕ ਪੈਦਾ ਕਰਦਾ ਹੈ ਉਹ ਖਾਓ ਉਹ ਖਾਓ ਆਪ ਸੁਣ ਕੇ ਹੈ ਨਾ ਨੋਗੇ ਬਰਫ ਪੈਂਦੀ ਹੋਵੇ ਤਾਂ ਵੀ ਕਣਕਾਂ ਪੱਕ ਜਾਂਦੀ ਹੈ ਰਹਿ ਗਰਮੀ ਚ ਵੀ ਹੋ ਜਾਂਦੀ ਐ ਸਰਦੀ ਚ ਵੀ ਹੋ ਜਾਂਦੀ ਐ 12 ਮਹੀਨੇ ਠੰਡ ਹੈ ਯੂਰਪ ਦੇ ਚ ਕਣਕਾਂ ਦੀ ਫਸਲ ਤੇ ਉਹ ਚ ਬਦੇ ਨੇ ਦੋ ਦੋ ਤੇ ਇਹਨੂੰ ਹਰ ਵਕਤ ਖਾ ਸਕਦੇ ਆ ਕਣਕ ਦਾ ਆਟਾ ਹਰ ਵਕਤ ਖਾ ਸਕਦੇ ਆ ਕਿਉਂਕਿ ਹਰ ਰੁੱਤ ਦੇ ਚ ਪੈਦਾ ਹੋ ਜਾਂਦੀ ਜਿਸ ਸੀਜ਼ਨ ਨੂੰ ਪ੍ਰਕਿਰਤੀ ਹਰ ਰੁੱਤ ਦੇ ਚ ਪੈਦਾ ਕਰਦੀ ਐ ਖਾ ਸਕਦੇ ਆ ਹਰ ਮੌਸਮ ਦੇ ਜਿਸ ਸੀਜ਼ਨ ਕੁਦਰਤ ਨਹੀਂ ਪੈਦਾ ਕਰਦੀ ਤਾਂ ਕੁਦਰਤ ਸਾਨੂੰ ਮਨਾਈ ਕਰ ਰਹੀ ਹੈ ਨਾ ਖਾਓ ਨਾ ਖਾਓ ਖਾਓਗੇ ਕਿਧਰੇ ਗਰਮੀ ਵੱਧੇਗੀ ਕਿਧਰੇ ਠੰਡ ਵੱਜਾਏਗੀ ਸਰੀਰੇ ਚ ਕਿਆ ਕਿਧਰੇ ਕਫ ਵੱਜਾਏਗੇ ਵਾਇਓ ਵੱਜਾਏਗੀ ਵਧੀ ਹੋਈ ਵਾਇਓ ਵਧੀ ਹੋਈ ਪਿੱਤ ਗਰਮੀ ਤੇ ਵਧੀ ਹੋਈ ਠੰਡਕ ਸਰੀਰ ਦੇ ਤੇ ਰੋਗੀ ਕਰ ਦੇ ਜਿਨ ಧਨਗੁਰ ਨਾਨਕ ਦੇਵ ਜੀ ਮਹਾਰਾਜ ਨੂੰ ਇਨ ਆਯੁਰਵੇਦ ਆਚਾਰੀਆ ਦੇ ਰੂਪੇ ਜਿੱਥੇ ਲਈ ਹੈ ਉਹ ਠੀਕ ਕਹਿ ਰਹੇ ਨੇ ਬਾਬਾ ਹੋਰ ਖਾਣਾ ਖੁਸ਼ੀ ਕੁਵਾਰ ਜਿਤ ਖਾ ਦੇ ਤਨ ਭੀੜੀਏ ਮਨ ਮੇ ਚਲੇ ਵਿਕਾਰ ਸੀਮਾ ਤੋਂ ਵਧਿਆ ਹੋਇਆ ਭੋਜਨ ਬੇਰੁਕਾ ਭੋਜਨ ਸਰੀਰ ਨੂੰ ਖਾਰਜ ਕਰੇਗਾ ਮਨ ਨੂੰ ਵਿਕਾਰੀ ਬਣਾਏਗਾ ਇਹ ਆਹਾਰਿਕ ਰੋਗ ਨੇ ਇਹ ਇਤਨੇ ਪੇਚੀਦਾ ਨਹੀਂ ਨੇ ਇਹਨਾਂ ਦਾ ਇਲਾਜ ਹੈ ਆਹਾਰ ਨਾਲ ਪੈਦਾ ਹੋਏ ਨੇ ਆਹਾਰ ਦੇ ਸੁਧਾਰ ਨਾਲ ਠੀਕ ਹੋ ਜਾਣਗੇ ਇਹ ਰੋਗ ਆਹਾਰ ਨਾਲ ਪੈਦਾ ਹੋਏ ਨੇ ਆਹਾਰ ਦੇ ਹੀ ਸੁਧਾਰ ਨਾਲ ਠੀਕ ਹੋ ਜਾਣਗੇ ਠੀਕ ਹੋ ਜਾਣਗੇ ਕੋਈ ਇੰਨੀ ਗਹਿਰੀ ਗੱਲ ਨਹੀਂ ਹੈ ਹੁਣ ਮੈਂ ਦੂਸਰਾ ਪਹਿਲੂ ਬਿਆਨ ਕਰਾਂ ਗੁਰਬਾਣੀ ਨੇ ਇਸ ਤਰ੍ਹਾਂ ਦੇ ਤਿੰਨ ਤਾਪਾਂ ਦਾ ਜ਼ਿਕਰ ਕੀਤਾ ਹੈ ਔਰ ਇੱਕ ਜਗ੍ਹਾ ਨਹੀਂ ਬਹੁਤ ਸਾਰੀ ਥਾਵਾਂ ਤੇ ਐਸਾ ਆਵੇਗਾ ਭਾਰਤ ਦੇ तमाम ਸੰਤ ઋષਿ ਇਹਨਾਂ ਤਿੰਨ ਤਾਪਾਂ ਦਾ ਜ਼ਿਕਰ ਕਰਦੇ ਨੇ ਤੀਨੇ ਤਾਪ ਹੁਣੇ ਭਾਈ ਸਾਹਿਬ ਜੀ ਇਹ ਪੰਕਤੀ ਪੜ੍ਹ ਰਹੇ ਸਨ ਤੀਨੇ ਤਾਪ ਨਿਵਾਰਨ ਹਾਰਾ ਮੰਗਲ ਦੇ ਰੂਪ ਵਿੱਚ ਪੜ੍ਹ ਰਹੇ ਸਨ ਤੀਨੇ ਤਾਪ ਨੇ ਵਾਰਨ ਹਾਰਾ ਦੁਖ ਹੰਤਾ ਸੁਖ ਰਾਸ ਤਾਂ ਕੋ ਬਿਗੰਨ ਕੋ ਲਾਗੇ ਜਾਂ ਕਿ ਪ੍ਰਭ ਅਗੇ ਅਰਦਾਸ ਆਦ ਬਿਆਦ ਮਿਟੀ ਉਬਾਦ ਜਾਲ ਨਾ ਸਾਖੇ ਤੀਨੇ ਤਾਪ ਇਹ ਤਿੰਨ ਤਾਪ ਕਿਹੜੇ ਨੇ ਆਦ ਬਿਆਦ ਉਬਾਦ ਇੱਕ ਆਦੀ ਰੋਗ ਜੋ ਜਨਮ ਤੋਂ ਹੀ ਨਾਲ ਹੈ ਔਰ ਅਨੰਤ ਜਨਮਾਂ ਤੋਂ ਚੱਲ ਰਹੇ ਆਦੀ ਬਿਯਾਗ ਜੋ ਸ਼ਰੀਰ ਦੇ ਵਿੱਚ ਵਾਯੂ ਦੇ ਵਧਣ ਕਰਕੇ ਪਿਤ ਦੇ ਵਧਣ ਕਰਕੇ ਔਰ ਕਫ ਦੇ ਵਧਣ ਕਰਕੇ ਠੰਡ ਦੇ ਵਧਣ ਕਰਕੇ ਹੋ ਗਿਆ ਇਹ ਬਿਯਾਗ ਉਹ ਬਾਦ ਅਚਨਚੇਤ ਹਰਸਾ ਚਲਦਿਆਂ ਚਲਦਿਆਂ ਗਿਰ ਗਏ ਤੇ ਲੱਤਾਂ ਟੁੱਟ ਗਈਆਂ ਉਪਾਚਨ ਚੇ ਕੋਈ ਬਹੁਤ ਵੱਡਾ ਹਾਦਸਾ ਹੋਰ ਹੋ ਗਿਆ ਦਿਵਾਲੀਆ ਹੋ ਗਿਆ ਕੋਈ ਭਿਆਨਕ ਹਾਦਸਾ ਹੋ ਗਿਆ ਔਰ ਅਚਨਚੇਤ ਹੋ ਗਏ ਜਿਹਦਾ ਖਾਬੋ ਖਿਆਲ ਵੀ ਨਹੀਂ ਸੀ ਜਿਹਦੇ ਬਾਰੇ ਕਦੀ ਸੋਚਿਆ ਵੀ ਨਹੀਂ ਸੀ ਵੀ ਮੇਰੇ ਨਾਲ ਐਸਾ ਵੀ ਹੋ ਸਕਦਾ ਹੈ ਹੋ ਗਏ ਉਪਾ ਇਹ ਤਿੰਨ ਤਾਪ ਮੰਨੇ ਜਾਂਦੇ ਆਦ ਬਿਆਦ ਉਪਾਹ ਹੰਸੀ ਬੜੀ ਸੋਹਣੀ ਆਦ ਬਿਆਦ ਮਿਟੇ ਉਪਾਹ ਜਾਲ ਨਾ ਸਾਕੇ ਤਿਨੇ ਤਾਂ ਹੁਣ ਇਸ ਆਧਾਰ ਤੇ ਜਿਹੜੇ ਵਿਚਾਰ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਧਿਆਨਪੂਰਵਕ ਸਰਵਨ ਕਰਨਾ ਅਗਰ ਆਦੀ ਰੋਗ ਹੈ ਤਾਂ ਬਿਆਦ ਨਹੀਂ ਮਿਟੇਗੇ ਅਗਰ ਆਦੀ ਰੋਗ ਹੈ ਤਾਂ ਉਪਾਦ ਵੀ ਨਹੀਂ ਮਿਟੇਗੇ ਤੇ ਮੈਂ ਦੂਸਰਾ ਨੁਕਤਾ ਬਿਆਨ ਕਰ ਰਿਹਾ ਅਗਰ ਆਦੀ ਰੋਗ ਮੌਜੂਦ ਹੈ ਤੇ ਆਦੀ ਰੋਗ ਸਾਰੇ ਰੋਗਾਂ ਦੀ ਜੜ ਹੈ ਬੁਨਿਆਦ ਦਵਾਈਆਂ ਔਸ਼ਧੀਆਂ ਪੱਤਿਆਂ ਨੂੰ ਕੱਟ ਦੇਣਗੇ ਜੜਾਂ ਨੂੰ ਕੱਟ ਦੇਣਗੇ ਕਿਉਂਕਿ ਆਦ ਰੋਗ ਜੋ ਹੈ ਸ਼ਾਖਾ ਨੂੰ ਕੱਟ ਦੇਣਗੇ ਆਦ ਰੋਗ ਜੜ ਮੌਜੂਦ ਹੈ ਇਹ ਰੋਗ ਫਿਰ ਪੈਦਾ ਹੋਵੇ ਫਿਰ ਪੈਦਾ ਹੋਵੇ ਮਨੁੱਖ ਜੀਵਨ ਦੇ ਚ ਇੱਕ ਵਾਰ ਰੋਗੀ ਨਹੀਂ ਹੁੰਦਾ ਬਾਰ ਬਾਰ ਹੁੰਦਾ ਬਾਰ ਬਾਰ ਸਾਰੀ ਦੁਨੀਆ ਦੇ ਚ ਸਿਆਣੇ ਅੱਗੇ ਆਏ ਸਿਆਣੇ ਨੂੰ ਫਾਰਸੀ ਦੇ ਚ ਕਹਿੰਦੇ ਨੇ ਹਕੀਮ ਹਕੀਮ ਅੱਗੇ ਆਏ ਸਿਆਣੇ ਨੂੰ ਸੰਸਕ੍ਰਿਤ ਦੇ ਚ ਕਹਿੰਦੇ ਨੇ ਵੈ ਗਿਆਨੀ ਹੈ ਸੋ ਜਮਾਨ ਹੈ ਸ਼ਰੀਰ ਬਾਰੇ ਬਹੁਤ ਕੁਝ ਜਾਣਦਾ ਹੈ ਵੈਦ ਅੱਗੇ ਆਏ ਹੈ ਡਾਕਟਰ ਅੱਗੇ ਆਏ ਅਖੀਰ ਵੈਦ ਡਾਕਟਰ ਅੱਗੇ ਆਏ ਆਦ ਕਾਲ ਤੋਂ ਕੋਈ 4000 ਸਾਲ ਪਹਿਲੇ ਵੈਦ ਧਨੰਤਰ ਹੋਇਆ ਹੈ ਅੱਜ ਦੀ ਗੱਲ ਨਹੀਂ ਹੈ ਔਰ ਉਹਨੇ ਆਯੁਰਵੇਦ ਦੇ ਉੱਤੇ ਬੜੀ ਵੱਡੀ ਖੋਜ ਕੀਤੀ ਕਹਿੰਦੇ ਨੇ ਹਜ਼ਾਰਾਂ ਜੜੀ ਬੂਟੀਆਂ ਦਾ ਉਸਨੇ ਸੁਭਾਅ ਲਿਖਿਆ ਤਾਸੀਰ ਲਿਖੀ ਹੈ ਇਹ ਜੜੀ ਬੂਟੀ ਠੰਡੀ ਹੈ ਇਹ ਗਰਮ ਹੈ ਔਰ ਇਹ ਵਾਯੂ ਵਰਦਾਨ ਹੈ ਵਾਯੂ ਘਟ ਗਈ ਹੈ ਕਿਸੇ ਦੇ ਅੰਦਰ ਇਹ ਖਾਵੇ ਵਾਯੂ ਵਧ ਗਈ ਹੈ ਇਹ ਨਹੀਂ ਇਹ ਤਾਂ ਘਟ ਗਈ ਹੈ ਇਹ ਉਹ ਜੜੀ ਬੂਟੀ ਖਾਵੇ ਵਧ ਗਈ ਹੈ ਫਿਰ ਨਹੀਂ ਜੜੀ ਬੂਟੀਆਂ ਦੀ ਜਿਹੜੇ ਉਸ ਨੇ ਸੁਭਾਅ ਲਿਖੇ ਨੇ ਉਹ ਜੋ ਕਿ ਮੈਡੀਕਲ ਸਾਇੰਸ ਉਸ ਤੋਂ ਕੋਈ ਅਲੱਗ ਨਹੀਂ ਦਸਰੀ ਉਹੀ ਕੁਝ ਕਹਿ ਰਹੀ ਸੀ ਲੇਕਿਨ ਸੈਂਟਿਸਟ ਹੈਰਾਨ ਨੇ ਕਿ ਇਹਨਾਂ ਲੋਕਾਂ ਨੇ ਜੜੀ ਬੂਟੀਆਂ ਦੀ ਖੋਜ ਕਿਵੇਂ ਕੀਤੀ ਕੋਈ ਲੈਬੋਰੀ ਨਹੀਂ ਸੀ ਕੋਈ ਨਾਪਣ ਦੇ ਮੀਟਰ ਨਹੀਂ ਸੰਗ ਜੋ ਅੱਜ ਸਾਰੇ ਸਾਧਨ ਮੌਜੂਦ ਨੇ ਇਹ ਤੇ ਹੈ ਹੀ ਨਹੀਂ ਸਕਦਾ ਇਹਨਾਂ ઋષਿ ਮੁਨੀਆਂ ਨੇ ہزاران جڑی بوٹیاں کا سبا کبھی دس دیتا اور بالکل صحیح جو حکیم لکمان نے دسیا بالکل ٹھیک ہے جو وید دھن نے دسیا بالکل ٹھیک ہے یونانی علاج کا لکمان تو پرچلت آئر وید دا ڈھنگ وید دھنتر تو پرچلت ہوا حیران نے اجوکی سینس ਹੈਰਾਨ ਨੇ ਵਿਗਿਆਨਿਕ ਹੈਰਾਨ ਨੇ ਇਹ ਜੋ ਹਜ਼ਾਰਾਂ ਜੜੀ ਬੂਟੀਆਂ ਦਾ ਇਹਨਾਂ ਨੇ ਸਵਾਦ ਦੱਸਿਆ ਕੋਈ ਠੀਕ ਹੈ ਪਰ ਹੈਰਾਨਗੀ ਹੈ ਇਹ ਜੜੀ ਬੂਟੀਆਂ ਅਧਿਕਤਰ ਪਹਾੜਾਂ ਦੇ ਉੱਪਰ ਹੁੰਦੀਆਂ ਨੇ ਸੀਮਤ ਜਈ ਜ਼ਿੰਦਗੀ ਤੇ ਹਜ਼ਾਰਾਂ ਜੜੀ ਬੂਟੀਆਂ ਦਾ ਗਿਆਨ ਕਿਉਂਕਿ ਇੱਕ ਬੂਟੀ ਦੀ ਜਦ ਉਹ ਸੋਧ ਕਰਦੇ ਨੇ ਖੋਜ ਕਰਦੇ ਨੇ ਸਾਲਾਂ ਬਦੀ ਲੱਗ ਜਾਂਦੇ ਨੇ ਬੇਦੀ ਤਾਸੀਰ ਕੀ ਹੈ ਕਿ ਅਸਰ ਕੀ ਪਾ ਸਕਦੀ ਹੈ ਕਿ ਮਨੁੱਖ ਦੇ ਸਰੀਰ ਦੇ ਵਿੱਚ ਕੀ ਕੰਮ ਕਰ ਸਕਦੀ ਹੈ ਕਿਸੇ ਇੱਕ ਬੂੜੀ ਬੂਟੀ ਦਾ ਵੀ ਤਤਵ ਗਿਆਨ ਹਾਸਲ ਕਰਨ ਵਾਸਤੇ ਉਹਨਾਂ ਨੂੰ ਕਈ-ਕਈ ਸਾਲ ਲੱਗ ਜਾਂਦੇ ਨੇ ਤੇ ਹਜ਼ਾਰਾਂ ਜੜੀ ਬੂਟੀਆਂ ਦਾ ਗਿਆਨ ਦੇ ਦਿੱਤਾ ਵੈਦ ਹਨੰਦਰ ਨੇ ਹਕੀਮ 卢ਕਮਾਨ ਨੇ ਇਸ ਤੇ ਉਹ ਹੈਰਾਨ ਨੇ ਮੈਂ ਫਿਰ ਜਗਾ ਜਗਾ ਬੋਲਿਆ ਆਕਾਰ ਸਬਦਾ ਅਲਗ ਅਲਗ ਹੈ ਕਿ ਸਿਰਫ ਆਕਾਰ ਹੀ ਨਹੀਂ ਸੁਭਾਅ ਮਨੁੱਖ ਦਾ ਪਸ਼ੂਆਂ ਦਾ ਜੋ ਗਊ ਦਾ ਸੁਭਾਅ ਹੈ ਉਹ ਸ਼ੇਰ ਦਾ ਨਹੀਂ ਹੈ ਜੋ ਸ਼ੇਰ ਦਾ ਸੁਭਾਅ ਹੈ ਉਹ ਗਿੱਦੜ ਦਾ ਨਹੀਂ ਹੈ ਜੋ ਗਿੱਦੜ ਦਾ ਸੁਭਾਅ ਹੈ ਉਹ ਬਿੱਲੀ ਦਾ ਨਹੀਂ ਹੈ ਜੋ ਬਿੱਲੀ ਦਾ ਸੁਭਾਅ ਹੈ ਉਹ ਕੁੱਤੇ ਦਾ ਨਹੀਂ ਹੈ ਇਹ ਸਾਰੇ ਜਾਨਵਰ ਆਪਣੇ ਸੁਭਾਅ ਕਰਕੇ ਪਛਾਣੇ ਜਾਂਦੇ ਨੇ ਸਭ ਪਸ਼ੂਆਂ ਦੇ ਸੁਭਾਅ ਵੱਖ-ਵੱਖ ਨੇ ਸਭ ਪੰਛੀਆਂ ਦੇ ਸੁਭਾਅ ਵੱਖ-ਵੱਖ ਨੇ ਤੇ ਇੰਜ ਕਹਿ ਲਈਏ ਸਾਰੇ ਮਨੁੱਖਾਂ ਦੇ ਸੁਭਾਅ ਵੀ ਵੱਖ-ਵੱਖ ਨੇ ਪਸ਼ੂ ਜੀਵਨ ਆਪਣੇ ਸੁਭਾਅ ਦੇ ਵਿੱਚ ਪੰਛੀ ਜੀਵਨ ਆਪਣੇ ਸੁਭਾਅ ਦੇ ਵਿੱਚ ਮਨੁੱਖ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ ਫਰਕ ਸਿਰਫ ਇਤਨਾ ਹੈ ਪਸ਼ੂ ਆਪਣਾ ਸੁਭਾਅ ਬਦਲ ਨਹੀਂ ਸਕਦਾ ਪੰਛੀ ਆਪਣਾ ਸੁਭਾਅ ਬਦਲ ਨਹੀਂ ਸਕਦਾ ਮਨੁੱਖ ਆਪਣਾ ਸੁਭਾਅ ਬਦਲ ਸਕਦਾ ਬਈ ਨਹੀਂ ਗੱਲ ਇਤਨੀ ਮਹਾਨਤਾ ਮਨੁੱਖ ਨੂੰ ਪਰਮਾਤਮਾ ਨੇ ਦਿੱਤੀ ਹੈ ਇਤਨੀ ਵਿਸ਼ੇਸ਼ਤਾ ਮਨੁੱਖ ਨੂੰ ਪਰਮਾਤਮਾ ਨੇ ਦਿੱਤੀ ਹੈ ਮਨੁੱਖ ਸ਼ੇਰ ਦੀ ਤਰ੍ਹਾਂ ਵੀ ਜੀ ਸਕਦਾ ਹੈ ਮਨੁੱਖ ਗਊ ਦੀ ਤਰ੍ਹਾਂ ਵੀ ਜੀ ਸਕਦਾ ਹੈ ਮਨੁੱਖ ਕੰਡੇ ਦੀ ਤਰ੍ਹਾਂ ਵੀ ਜੀ ਸਕਦਾ ਹੈ ਮਨੁੱਖ ਫੁੱਲ ਦੀ ਤਰ੍ਹਾਂ ਵੀ ਜੀ ਸਕਦਾ ਹੈ ਮਨੁੱਖ ਆਪਣਾ ਸੁਭਾਅ ਬਦਲ ਸਕਦਾ ਹੈ ਪਸ਼ੂ ਨਹੀਂ ਬਦਲ ਸਕਦੇ ਪੰਛੀ ਨਹੀਂ ਬਦਲ ਸਕਦੇ ਪਰ ਹਰ ਪੰਛੀ ਦਾ ਆਪਣਾ ਸੁਭਾਅ ਹੈ ਕਾਵੇ ਦਾ ਆਪਣਾ ਸੁਭਾਅ ਹੈ ਕੋਇਲ ਦਾ ਆਪਣਾ ਸੁਭਾਅ ਹੈ ਹੰਸ ਦਾ ਆਪਣਾ ਸੁਭਾਅ ਹੈ ਬੁਲਬੁਲ ਦਾ ਆਪਣਾ ਸੁਭਾਅ ਹੈ ਸਾਰੇ ਪੰਛੀ ਆਪਣੇ ਸੁਭਾਅ ਉਹਦੇ ਚ ਜੀਉਂਦੇ ਨੇ ਸਾਰੇ ਪਸ਼ੂ ਆਪਣੇ ਸੁਭਾਅ ਉਹਦੇ ਚ ਜੀਉਂਦੇ ਨੇ ਸਾਰੇ ਮਨੁੱਖ ਆਪਣੇ ਸੁਭਾਅ ਉਹਦੇ ਚ ਜੀਉਂਦੇ ਨੇ ਪਸ਼ੂ ਤੇ ਪੰਛੀ ਪਕਸ਼ੀਆਂ ਲਈ ਸੁਭਾਅ ਬੰਧਨ ਹੈ ਉਸੇ ਚ ਜੀਵਣਾ ਪਏਗਾ ਆਪਣੇ ਸੁਭਾਅ ਤੋਂ ਨਿਕਲ ਨਹੀਂ ਸਕਦੇ ਕੋਈ ਮਨੁੱਖ ਹੈ ਆਪਣਾ ਸੁਭਾਅ ਬਦਲ ਸਕਦਾ ਹੈ ਅਗਰ ਦੇਵਤਾ ਵਾਲਾ ਇਹਦਾ ਸੁਭਾਅ ਹੈ ਤੋ ਇਹ ਦੇਵਤਾ ਹੋ ਸਕਦਾ ਹੈ ਮਨੁੱਖ ਹੋਣਾ ਇਹਦਾ ਸੁਭਾਅ ਹੈ ਤੇ ਗੁਰਮukh ਹੋ ਸਕਦਾ ਹੈ ਚੋਰੀ ਕਰਨਾ ਇਹਦਾ ਸੁਭਾਅ ਹੈ ਤੇ ਦਾਨੀ ਹੋ ਸਕਦਾ ਹੈ ਦਾਨੀ ਹੋ ਸਕਦਾ ਦੁਸ਼ਟ ਹੋਣਾ ਇਸਦਾ ਸੁਭਾਅ ਹੈ ਤੇ ਸੱਜਣ ਹੋ ਸਕਦਾ ਹੈ ਹੋ ਸਕਦਾ ਬਦਮਾਸ਼ ਹੋਣਾ ਇਹਦਾ ਸੁਭਾਅ ਹੈ ਤੇ شریف ਹੋ ਸਕਦਾ ਹੈ ਸੁਭਾਅ ਦੇ ਵਿੱਚ ਮਨੁੱਖ ਬਜਿਆ ਹੋਇਆ ਨਹੀਂ ਜਿਤਨੇ ਤੇ ਸੁਭਾਅ ਪੱਕਿਆ ਨਹੀਂ ਮਨੁੱਖ ਆਪਣੇ ਸੁਭਾਅ ਨੂੰ ਬਦਲ ਸਕਦਾ ਹੈ ਇਤਨੀ ਬਖਸ਼ਿਸ਼ ਪਰਮਾਤਮਾ ਨੇ ਮਨੁੱਖ ਤੇ ਕੀਤੀ ਹੋਈ ਹੈ ਇਸ ਵਾਸਤੇ ਮਨੁੱਖ ਦਾ ਦਾ ਸੁਭਾਅ ਤੇ ਮਨੁੱਖ ਹੀ ਹੁੰਦਾ ਹੈ ਨਾ ਪੇ ਦੇ ਅੰਦਰ ਇਨਸਾਨੀਅਤ ਹੈ ਮਨੁੱਖਤਾ ਹੈ ਲੇਕਿਨ ਮਨੁੱਖ ਇਸ ਸੁਭਾਅ ਨੂੰ ਵੀ ਬਦਲ ਸਕਦਾ ਹੈ ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਦੀ ਤਰ੍ਹਾਂ ਨਹੀਂ ਜੀਵਣਾ ਜਿਨ ਮੌਨੁਕ ਤੇ ਦੇਵਤੇ ਕੀਏ ਕਰਤ ਨਾ ਲਾਗੇ ਗੁਰਬਾਣੀ ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੈ ਇਨਸਾਨ ਹਾਂ ਮੈਂ ਮੈਂ ਇਨਸਾਨ ਦੀ ਤਰ੍ਹਾਂ ਨਹੀਂ ਜੀਵਣਾ ਭਗਵਾਨ ਦੀ ਤਰ੍ਹਾਂ ਮਨੁਸ਼ਾ ਮੈਂ ਮੈਂ ਮਨੁਸ ਦੀ ਤਰ੍ਹਾਂ ਨਹੀਂ ਜੀਵਣਾ ਦੇਵਤੇ ਦੀ ਤਰ੍ਹਾਂ ਜੀਵਣਾ ਪਰ ਇਸ ਤੋਂ ਉਲਟ ਵੀ ਹੋ ਸਕਦਾ ਹੈ ਮੈਂ ਮਨੁਸ ਦੀ ਤਰ੍ਹਾਂ ਨਹੀਂ ਜੀਵਣਾ ਮੈਂ ਪਸ਼ੂ ਦੀ ਤਰ੍ਹਾਂ ਜੀਵਣਾ ਮੈਂ ਸੱਜਣ ਦੀ ਨਹੀਂ ਜੀਵਣਾ ਮੈਂ ਦੁਸ਼ ਦੀ ਤਰ੍ਹਾਂ ਜੀਵਣਾ ਹੈ ਮਨੁੱਖ ਆਪਣੇ ਸੁਭਾਅ ਉਹ ਦੇ ਚ ਬਜਿਆ ਹੋਇਆ ਨਹੀਂ ਹੈ ਮਨੁੱਖ ਆਪਣੇ ਸੁਭਾਅ ਉਹ ਦੇ ਚ ਗ੍ਰਿਫਟ ਨਹੀਂ ਹੈ ਸਦ ਸੰਗ ਇਹ ਗੁਰਬਾਣੀ ਦੁਸ਼ਟ ਨੂੰ ਸੱਜਣ ਬਣਾਉਂਦੀ ਹੈ ਅਧਮ ਚ ਡਾਲੀ ਭਈ ਮਾਮਣੇ ਸੂਧੀ ਤੇ ਦ੍ਰਿਸ਼ਟਾਈ ਰਹੇ ਬੜੀ ਕੀਮਤੀ ਪੰਕਤੀ ਹੈ जो छंडाल वृत्ति थी ब्राह्मण ही हो गई है जो अशुद्ध वृत्ति थी शुद्ध हो गई है इन्हो कबीर इंज भी बयान करदे ने पहले क्रूप को जात कुलक ने ससुरे पइए बुरी अब के स्वरूप सुजान सुलखने सहज उदर धरे क्रूप सी मेरी मत कुलक्षणी सी मेरी सोचनी मेरी मत ਔਰ ਆਪਣੀ ذات ਨੂੰ ਸਮਝਣ ਵਾਲੀ ਨਹੀਂ ਸੀ ਬਾਉ ਮਨੁੱਖ ਹੋ ਕੇ ਵੀ ਕੁੱਤੇ ਦੀ ਤਰ੍ਹਾਂ ਵਿਵਹਾਰ ਕਰਦੀ ਸੀ ਮਨੁੱਖ ਹੋ ਕੇ ਵੀ ਸੱਪ ਦੀ ਤਰ੍ਹਾਂ ਵਿਵਹਾਰ ਕਰਦੀ ਸੀ ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਹਰ ਮਨੁੱਖ ਜਿਹੜਾ ਨਾ ਹਰ ਇਨਸਾਨ ਪਰੇਸ਼ਾਨ ਹੈ وجہ ਕੀ ਹੈ وجہ ਇਹ ਹੈ ਕਿ ਅਸੀਂ ਜਿਹੜੇ ਦੂਸਰਾਂ ਨੂੰ ਦੁੱਖ ਤਕਲੀਫਾਂ ਦਿੰਨੇ ਆ ਤੇ ਫਿਰ ਅਸੀਂ ਆਪ ਖੁਦ ਵੀ ਦੁੱਖ ਤਕਲੀਫ ਚ ਮੁਪਤਲਾ ਆਏ ਨੇ ਜਿਹੜਾ ਇਨਸਾਨ ਦੂਸਰਿਆਂ ਨੂੰ ਖੁਸ਼ੀ ਦੇ ਕੇ ਖੁਸ਼ ਹੁੰਦਾ ਨਾ ਉਹਦੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਨਹੀਂ ਆ ਸਕਦੀਆਂ ਕਿਉਂਕਿ ਇਹ ਇੱਕ ਕੁਦਰਤ ਦਾ ਕਾਨੂੰਨ ਹੈ ਜਿਹੜਾ ਰੱਬ ਦੀ مخلوਕ ਨੂੰ ਖੁਸ਼ ਰੱਖੇਗਾ ਨਾ ਰੱਬ ਉਹਨੂੰ ਖੁਸ਼ ਰੱਖੇਗਾ ਤੇ ਜਿਹੜਾ ਰੱਬ ਦੀ مخلوਕ ਨੂੰ ਦੁੱਖ ਦੇ ਕੇ ਤੇ ਖੁਸ਼ੀ ਮਹਿਸੂਸ ਕਰੇਗਾ ਉਹਦੀ ਵੀ ਖੁਸ਼ੀ ਖੋਈ ਜਾਏਗੀ ਉਹਦੀ ਖੁਸ਼ੀ ਜ਼ਿਆਦਾ دیر ਨਹੀਂ ਰਹਿਣ ਵਾਲੀ ਕਿਉਂ ਕਿ ਜਿਹਨੇ ਰੱਬ ਦੀ مخلوਕ ਨੂੰ ਖੁਸ਼ ਰੱਖਿਆ ਰੱਬ ਨੇ ਉਹਨੂੰ ਖੁਸ਼ ਰੱਖਿਆ ਤੇ ਜਿਹਨੇ ਰੱਬ ਦੀ مخلوਕ ਨੂੰ ਨਰਾਜ਼ ਕੀਤਾ ਦੁੱਖ ਦਿੱਤਾ ਫਿਰ ਰੱਬ ਨੇ ਉਹਨੂੰ ਵੀ ਦੁੱਖ ਦੇਨੇ ਆ ਜਿੱਲੇ ਵੀਰੋ ਤੁਸੀਂ ਦੂਸਰਿਆਂ ਵਾਸਤੇ ਚੰਗੀ ਸੋਚਣੀ ਸੋਚਣਾ ਸ਼ੁਰੂ ਕਰ ਦੋਗੇ ਨਾ ਤੇ ਤੁਹਾਡੇ ਬੇੜਾ ਪਾਰ ਹੋ ਜਾਏਗਾ ਤੁਹਾਡੀਆਂ ਦੁੱਖ ਤਕਲੀਫਾਂ ਖੁਦ ਹੀ ਖਤਮ ਹੋ ਜਾਣਗੀਆਂ ਜਿਹੜਾ ਬੰਦਾ ਰੱਬ ਨਾਲ ਸੱਚੇ ਮਨ ਨਾਲ ਜੁੜ ਜਾਂਦਾ ਨਾ ਵੀਰੋ ਉਹ ਫਿਰ ਇਸ ਤਰ੍ਹਾਂ ਦੇ ਪੁੱਠੇ ਸਿੱਧੇ ਕੰਮ ਕਰਦਾ ਹੀ ਨਹੀਂ ਉਹ ਕਦੀ ਵੀ ਕਿਸੇ ਦੂਸਰੇ ਦਾ ਨੁਕਸਾਨ ਨਹੀਂ ਕਰਦਾ ਉਹਦੇ ਸਾਹਮਣੇ ਜ਼ਿਲ੍ਹੇ ਕੋਈ ਪੁੱਠਾ ਕੰਮ ਕਰਨ ਦੇ ਆਂਦਾ ਕੋਈ ਬੁਰੇ ਰਸਤੇ ਤੇ ਚੱਲਣ ਦੇ ਆਂਦਾ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਇਹਨੂੰ ਰੋਕ ਕੇ ਸਿੱਧੇ ਰਸਤੇ ਤੇ ਪਾਦਾ ਰੱਬ ਦੀ ਰਾਹ ਦੀ ਤਰਫ ਬੁਲਾ ਲਾਂ ਪਰ ਜਿਹੜੇ ਬੰਦੇ ਦਾ ਜ਼ਿਹਨ ਥੋੜਾ ਸ਼ੈਤਾਨੀ ਟਾਈਪ ਹੁੰਦਾ ਨਾ ਉਹ ਹਮੇਸ਼ਾ ਦੂਸਰਿਆਂ ਨੂੰ ਦੁੱਖ ਤਕਲੀਫ ਦੇ ਕੇ ਖੁਸ਼ ਹੁੰਦਾ ਦੂਸਰਿਆਂ ਦਾ ਨੁਕਸਾਨ ਕਰਕੇ ਖੁਸ਼ ਹੁੰਦਾ ਪਰ ਉਹਨੂੰ ਵੀ ਆਉਂਦਾ ਹੈ ਖੁਮਿਆਦਾ ਭੁਗਤਣਾ ਪੈਂਦਾ ਕਿਉਂਕਿ ਇੱਕ ਕੁਦਰਤ ਦਾ ਕਾਨੂੰਨ ਹੈ ਕਿ ਜੋ ਤੁਸੀਂ ਕਰੋਗੇ ਤੁਹਾਨੂੰ ਉਹਦਾ ਮਿਲਣਾ ਹੀ ਮਿਲਣਾ ਦਾ ਜੋ ਵੀ ਤੁਸੀਂ ਕੀਤਾ ਕੰਮ ਜੇ ਤੁਸੀਂ ਚੰਗਾ ਕੰਮ ਕੀਤਾ ਤਾਂ ਉਹਦਾ ਚੰਗਾ ਸਿਲਾ ਤੇ ਜੇ ਮਾੜਾ ਕੰਮ ਕੀਤਾ ਤੇ ਉਹਦੀ ਸਜ਼ਾ ਵੀ ਸਖਤ ਮਿਲਣੀ ਹੈ ਇਸ ਕਰਕੇ ਵੀਰੋ ਜਿਹੜੇ ਬੰਦੇ ਚੰਗੇ ਕਰਮ ਕਰਦੇ ਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਪਰੇਸ਼ਾਨੀਆਂ ਨਹੀਂ ਰਹਿੰਦੀਆਂ ਖਤਮ ਹੋ ਜਾਂਦੀਆਂ ਖੁਸ਼ੀਆਂ ਖੁਸ਼ੀਆਂ ਹੁੰਦੀਆਂ ਤੇ ਜਿਹੜੇ ਬੰਦੇ ਮਾੜੇ ਕਰਮ ਕਰਦੇ ਆ ਦੂਸਰਿਆਂ ਦਾ ਨੁਕਸਾਨ ਕਰਦੇ ਆ ਉਹਨਾਂ ਦਾ ਫਿਰ ਜ਼ਿੰਦਗੀ ਜਿਹੜੀ ਹੈ ਨਾ ਉਹ ਹਮੇਸ਼ਾ ਦੁੱਖ ਤਕਲੀਫਾਂ ਪਰੇਸ਼ਾਨੀਆਂ 'ਚ ਹੀ ਗੁਜ਼ਰਦੀ ਤੁਸੀਂ ਨੀ ਉਹਨਾਂ ਨੂੰ ਨਹੀਂ ਦੇਖੋ ਕਦੀ ਖੁਸ਼ ਹੋਣ ਉਹ ਹਮੇਸ਼ਾ ਪਰੇਸ਼ਾਨੀਆਂ 'ਚ ਖੁੱਬੇ ਰਹਿਣਗੇ ਕਿਉਂਕਿ ਉਹਨਾਂ ਦੀ ਸੋਚ ਦੂਸਰਿਆਂ ਵਾਸਤੇ ਵੀ ਮਾੜੀ ਹੈ ਦੂਸਰਿਆਂ ਵਾਸਤੇ ਉਹਨਾਂ ਨੇ ਕਦੀ ਵੀ ਚੰਗਾ ਨਹੀਂ ਸੋਚਣਾ ਦੂਸਰਿਆਂ ਨੂੰ ਨੁਕਸਾਨ ਕਰਕੇ ਖੁਸ਼ ਹੋਣਾ ਤੇ ਇਸੇ ਕਰਕੇ ਉਹਨਾਂ ਦੀ ਜ਼ਿੰਦਗੀ 'ਚ ਇਹਨੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਹੁੰਦੀਆਂ ਕਿਉਂਕਿ ਉਹ ਸ਼ੈਤਾਨ ਦੇ ਮਾਰਗ 'ਤੇ ਚੱਲਦੇ ਹੁੰਦੇ ਆ ਉਹਨਾਂ ਦਾ ਕੰਮ ਕੀ ਹੁੰਦਾ ਦੂਸਰਿਆਂ ਨੂੰ ਨੁਕਸਾਨ ਪਹੁੰਚਾਉਣਾ ਇਨਸਾਨ ਜਿਹੜੇ ਆ ਨਾ ਜਿਹੜੇ ਬਾਕੀ ਰੱਬ ਦੀ مخلوਕ ਹੈ ਉਹਨੂੰ ਨੁਕਸਾਨ ਪਹਤਾ ਕੇ ਖੁਸ਼ ਹੁੰਦੇ ਤੇ ਜਿਹੜੇ ਐਡੇ ਬੰਦੇ ਹੁੰਦੇ ਫਿਰ ਉਹ ਜਿਹੜੇ ਸ਼ੈਤਾਨ ਦੇ ਮਾਰਗ ਤੇ ਚੱਲਦੇ ਆ ਨਾ ਉਹ ਫਿਰ ਦੁੱਖ ਤਕਲੀਫਾਂ ਦੀ ਖੂਬੇ ਰਹਿੰਦੇ ਆ ਉਹਨਾਂ ਦੀ ਜ਼ਿੰਦਗੀ 'ਚ ਫਿਰ ਸਕੂਨ ਨਹੀਂ ਆਉਂਦਾ ਬਾਕੀ ਵੀਰੋ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਿਕਵੈਸਟ ਰੱਖਿਆ ਖਿਆਲ ਰੱਬ ਰੱਖਾ